ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵੱਡਾ ਹੋਇਆ, 13 ਕੁ ਸਾਲ ਦੀ ਉਮਰ, ਬਾਪ ਦੀ ਮੌਤ ਹੋ ਗਈ। ਜਿਸ ਜੰਗ ਦੇ ਵਿੱਚ ਬਾਪ ਦੀ ਮੌਤ ਹੋਈ ਸੀ, ਉਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ 11.5 ਸਾਲ ਦਾ ਸੀ। ਬਾਪ ਬਿਮਾਰ ਹੋ ਗਿਆ ਸੀ ਤੇ ਉਸ ਜੰਗ ਦੀ ਕਮਾਨ ਉਸਨੇ ਆਪਣੇ 11.5 ਸਾਲ ਦੇ ਪੁੱਤਰ ਰਣਜੀਤ ਸਿੰਘ ਨੂੰ ਦੇ ਦਿੱਤੀ। ਮਹਾਂ ਸਿੰਘ ਦੀ ਮੌਤ ਹੋਈ ਤੇ ਇਹਦੇ ਆਲੇ ਦੁਆਲੇ ਚੱਠਿਆਂ ਦੇ ਪਿੰਡ ਸੀ, ਰਸੂਲ ਨਗਰ, ਜਿਸ ਨੂੰ ਬਾਅਦ ਵਿੱਚ ਰਾਮਨਗਰ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ। ਉੱਥੋਂ ਦੇ ਜਿਹੜੇ ਚੱਠੇ ਸੀ, ਉਹ ਦੁਸ਼ਮਣੀ ਰੱਖਦੇ ਸੀ ਸ਼ੁਕਰਚੱਕੀਆ ਮਿਸਲ ਦੇ ਨਾਲ। ਉਹਦੇ ਪਿੱਛੇ ਕਾਰਨ ਬੜੇ ਵੱਡੇ ਨੇ ਤੇ ਇੱਕ ਧਾਰਮਿਕ ਕਾਰਨ ਵੀ ਨੇ ਕੁਛ। ਇੱਕ ਤਾਂ ਇਹ ਸੀ ਕਿ ਇੱਕ ਵੱਡੀ ਇਸਲਾਮੀ ਜਿਹੜੀ ਉਹਨਾਂ ਦੀ ਉੱਥੇ ਇੱਕ ਤਰ੍ਹਾਂ ਦੇ ਨਾਲ ਸਰਦਾਰੀ ਸਥਾਪਿਤ ਹੋਈ ਸੀ, ਉਹਦੇ 'ਚ ਸਿੱਖ ਸਿਰ ਚੁੱਕ ਰਹੇ ਸੀ। ਦੂਜੀ ਸਭ ਤੋਂ ਵੱਡੀ ਅਹਿਮ ਗੱਲ ਸੀ ਕਿ ਜਦੋਂ ਬਾਬਰ ਹਿੰਦੁਸਤਾਨ ਦੇ ਵਿੱਚ ਆਇਆ ਤੇ ਬਾਬਰ ਆਪਣੇ ਨਾਲ ਆਪਣੇ ਵਡੇਰਿਆਂ ਦਾ ਇੱਕ ਖਜ਼ਾਨਾ ਲੈ ਕੇ ਆਇਆ ਸੀ। ਜਦੋਂ ਤੈਮੂਰ ਨੇ ਈਰਾਨ ਦਾ ਇਲਾਕਾ ਫਤਿਹ ਕੀਤਾ ਤੇ ਈਰਾਨ ਦੇ ਲੋਕਾਂ ਨੇ ਆਪਣੀ ਜਾਨ ਬਚਾਉਣ ਦੇ ਵਾਸਤੇ ਉਹਨਾਂ ਦੇ ਕੋਲ ਇਸਲਾਮ ਧਰਮ ਦੇ ਬਾਨੀ ਸੱਲੱਲਾਹੁ ਅਲੈਹਿ ਵਸੱਲਮ ਹਜ਼ਰਤ ਮੁਹੰਮਦ ਸਾਹਿਬ ਤੇ ਉਹਨਾਂ ਦੇ ਪਰਿਵਾਰ ਦੀਆਂ ਕੁਝ ਨਿਸ਼ਾਨੀਆਂ ਪਈਆਂ ਸੀ। ਉਹਨਾਂ ਨੇ ਆਪਣੀ ਜਾਨ ਬਚਾਉਣ ਦੇ ਵਾਸਤੇ ਨਜ਼ਰਾਨੇ ਦੇ ਰੂਪ ਵਿੱਚ ਸਾਰੀਆਂ ਆਪਣੀਆਂ ਧਾਰਮਿਕ ਨਿਸ਼ਾਨੀਆਂ ਤੇ ਤਬਰੁਕਾਤ ਜਿਹੜੇ ਸੀ, ਉਸ ਨੂੰ ਦੇ ਦਿੱਤੇ। ਹੌਲੀ ਹੌਲੀ ਉਸੇ ਖਾਨਦਾਨ ਦੇ ਵਿੱਚੋਂ ਬਾਬਰ ਸੀ, ਇਹਦੇ ਕੋਲ ਆ ਗਏ। ਜਦੋਂ ਬਾਬਰ ਨੇ ਇੱਥੇ ਆ ਕੇ ਆਪਣੀ ਰਾਜ ਸੱਤਾ ਸਥਾਪਿਤ ਕਰ ਲਈ, ਤਾਂ ਉਹ ਸਾਰਾ ਸਮਾਨ ਨਾਲ ਲੈ ਆਇਆ। ਤਕਰੀਬਨ 34 ਦੇ ਕਰੀਬ ਇਹ ਨਿਸ਼ਾਨੀਆਂ ਜਿਹੜੀਆਂ ਨੇ, ਅੱਜ ਬਾਦਸ਼ਾਹੀ ਮਸਜਿਦ ਲਾਹੌਰ ਦੇ ਵਿੱਚ ਪਈਆਂ ਨੇ। ਹੁਣ ਇਹਨਾਂ ਦਾ ਕੀ ਸੰਬੰਧ ਹੈ? ਬਾਬਰ ਦੀ ਮੌਤ, ਉਸ ਤੋਂ ਬਾਅਦ ਉਹਦੇ ਪਰਿਵਾਰ ਦੀਆਂ ਜਦੋਂ ਔਰੰਗਜ਼ੇਬ ਤੱਕ ਮੌਤਾਂ ਹੁੰਦੀਆਂ ਹੋਈਆਂ ਨੇ, ਬਹਾਦਰ ਸ਼ਾਹ ਦੀ ਮੌਤ ਹੋਈ, ਬਹਾਦਰ ਸ਼ਾਹ ਤੋਂ ਬਾਅਦ ਫਰੁਖਸੀਅਰ ਕੋਲ ਰਾਜ ਆਇਆ, ਉਸ ਤੋਂ ਬਾਅਦ ਹਮਲੇ ਸ਼ੁਰੂ ਹੋ ਜਾਂਦੇ ਨੇ। ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਹਮਲਾ ਕੀਤਾ, ਤਾਂ ਉਸ ਵੇਲੇ ਉਸ ਪਰਿਵਾਰ ਦੀ ਇੱਕ ਬੇਗਮ ਜਿਹੜੀ ਹੈ, ਉਹ ਆਪਣੀ ਬੇਟੀ ਦੇ ਨਾਲ ਅਹਿਮਦ ਸ਼ਾਹ ਅਬਦਾਲੀ ਦੇ ਨਾਲ ਤੁਰ ਪਈ, ਕਿਉਂਕਿ ਉਸ ਦੀ ਬੇਟੀ ਨੂੰ ਅਹਿਮਦ ਸ਼ਾਹ ਅਬਦਾਲੀ ਨੇ ਆਪਣੇ ਬੇਟੇ ਦੇ ਨਾਲ ਨਿਕਾਹ ਕਰਕੇ ਨਾਲ ਲੈ ਕੇ ਜਾਣ ਦੀ ਤਿਆਰੀ ਕੀਤੀ ਸੀ। ਮਾਂ ਨੇ ਕਿਹਾ, ਮੈਂ ਇਕੱਲੀ ਰਹਿ ਗਈ ਹਾਂ, ਮੈਂ ਹੁਣ ਇੱਥੇ ਰਹਿ ਨਹੀਂ ਸਕਦੀ, ਰਾਜ ਦੇ ਵਿੱਚ ਅਫਰਾ ਤਫਰੀ ਫੈਲੀ ਹੈ, ਇਹ ਤੋਂ ਬਿਹਤਰ ਹੈ ਮੈਂ ਆਪਣੀ ਬੇਟੀ ਦੇ ਨਾਲ ਚਲੀ ਜਾਵਾਂ। ਜੰਮੂ ਦੇ ਕੋਲ ਗਈ, ਜਾ ਕੇ ਬਿਮਾਰ ਹੋ ਗਈ। ਉਹਨੇ ਇਹ ਸਾਰੀਆਂ ਧਾਰਮਿਕ ਚੀਜ਼ਾਂ ਆਪਣੇ ਨਾਲ ਲੈ ਲਈਆਂ। ਜੰਮੂ ਜਾ ਕੇ ਉਹਦੇ ਬੜੇ ਮਾੜੇ ਹਾਲਾਤ ਹੋਏ ਤੇ ਉਸ ਨੇ ਇਹ ਚੀਜ਼ਾਂ ਗਹਿਣੇ ਪਾਉਣ ਵਾਸਤੇ ਕਿਸੇ ਨੂੰ ਦੇ ਦਿੱਤੀਆਂ। ਕਿਸੇ ਅਮੀਰ ਦੇ ਕੋਲ ਇਹ ਜਿਹੜੀਆਂ ਧਾਰਮਿਕ ਨਿਸ਼ਾਨੀਆਂ ਸੀ, ਗਹਿਣੇ ਪਾ ਦਿੱਤੀਆਂ ਗਈਆਂ। ਇਸ ਦਾ ਪਤਾ ਜਦੋਂ ਉੱਚ ਸ਼ਰੀਫ ਦੇ ਕੁਝ ਪੀਰਜ਼ਾਦਿਆਂ ਨੂੰ ਤੇ ਜਦੋਂ ਰਸੂਲ ਨਗਰ ਦੇ ਚੱਠਿਆਂ ਨੂੰ ਪਤਾ ਲੱਗਾ, ਤਾਂ ਇਹਨਾਂ ਨੇ ਇਹ ਸਾਰੀਆਂ ਵਸਤਾਂ ਉਹਦੇ ਕੋਲ ਖਰੀਦ ਕੇ ਰਾਮਨਗਰ ਲੈ ਗਏ, ਚੱਠੇ ਆਪਣੇ ਕੋਲ ਲੈ ਗਏ।
ਜਿਹਦੇ ਵਿੱਚ ਹਜ਼ਰਤ ਮੁਹੰਮਦ ਸਾਹਿਬ, ਉਹਨਾਂ ਦੀ ਬੇਟੀ ਫਾਤਮਾ, ਉਹਨਾਂ ਦੇ ਜਵਾਈ ਹਜ਼ਰਤ ਅਲੀ, ਪੀਰ ਦਸਤਗੀਰ, ਹਜ਼ਰਤ ਹੁਸੈਨ, ਇਸ ਸਾਰੇ ਪਰਿਵਾਰ ਦੀਆਂ ਨਿਸ਼ਾਨੀਆਂ, ਕਿਸੇ ਦੇ ਜੁੱਤੇ, ਕਿਸੇ ਦੀ ਟੋਪੀ, ਕਿਸੇ ਦੀ ਸੋਟੀ, ਕਿਸੇ ਦਾ ਸ਼ਾਲ, ਕਿਸੇ ਦਾ ਰੁਮਾਲ, ਇਹ ਸਾਰੀਆਂ ਧਾਰਮਿਕ ਨਿਸ਼ਾਨੀਆਂ। ਤੇ ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਬਾਪ ਸਰਦਾਰ ਮਹਾਂ ਸਿੰਘ ਨੇ ਰਸੂਲ ਨਗਰ ਨੂੰ ਫਤਿਹ ਕੀਤਾ, ਉਹ ਸਾਰੀਆਂ ਨਿਸ਼ਾਨੀਆਂ ਜਿਹੜੀਆਂ ਸੀ ਸਿੱਖਾਂ ਦੇ ਕੋਲ ਆ ਗਈਆਂ। ਹੁਣ ਚੱਠਿਆਂ ਨੂੰ ਇਹ ਗੱਲ ਚੁਭਦੀ ਸੀ ਕਿ ਦੁਨੀਆ ਦੇ ਵਿੱਚ ਜੇਕਰ ਇਸਲਾਮ ਦੀਆਂ ਸਭ ਤੋਂ ਕੀਮਤੀ ਨਿਸ਼ਾਨੀਆਂ ਨੇ ਤੇ ਉਹ ਸਿੱਖਾਂ ਦੇ ਕੋਲ ਪਈਆਂ। ਪਰ ਸਿੱਖ ਰਾਜ ਦੀ ਜਾਂ ਸਿੱਖ ਪਰਿਵਾਰਾਂ ਦੀ, ਉਦੋਂ ਤਾਂ ਅਜੇ ਰਾਜ ਸੱਤਾ ਹੋਂਦ 'ਚ ਨਹੀਂ ਆਈ, ਸਿੱਖ ਪਰਿਵਾਰਾਂ ਦੀ ਖੂਬੀ ਵੇਖੋ। ਅੱਜ ਦੁਨੀਆ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਸਾਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਉਹ ਤੁਸੀਂ ਸਾਰੇ ਸੋਸ਼ਲ ਮੀਡੀਆ 'ਤੇ ਵੇਖ ਰਹੇ ਹੋ। ਪਰ ਸਿੱਖ ਦੂਜੇ ਧਰਮ ਪ੍ਰਤੀ ਕਿਵੇਂ ਦੀ ਸੋਚ ਰੱਖਦਾ ਹੈ? ਇਹ ਜਿੰਨੀਆਂ ਧਾਰਮਿਕ ਨਿਸ਼ਾਨੀਆਂ ਨੇ, ਇਹ ਮਹਾਂ ਸਿੰਘ ਤੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਉਸ ਤੋਂ ਬਾਅਦ ਕੰਵਰ ਖੜਕ ਸਿੰਘ, ਕੰਵਰ ਨੌਨਿਹਾਲ ਸਿੰਘ, ਕੰਵਰ ਸ਼ੇਰ ਸਿੰਘ ਤੇ ਮਹਾਰਾਣੀ ਜਿੰਦਾਂ ਤੱਕ ਇਹ ਸਾਰੀਆਂ ਨਿਸ਼ਾਨੀਆਂ ਸੰਭਾਲ ਕੇ ਰੱਖੀਆਂ ਜਾਂਦੀਆਂ ਰਹੀਆਂ। ਤੇ ਜਦੋਂ ਹੈਨਰੀ ਲਾਰੈਂਸ ਨੇ ਪੰਜਾਬ ਦੇ ਉੱਪਰ ਕਬਜ਼ਾ ਕੀਤਾ ਹੈ ਤੇ ਜਿਹੜੇ ਫਕੀਰ ਨੂਰੁਦੀਨ ਨੇ, ਉਹਨਾਂ ਨੂੰ 34 ਦੀਆਂ 34 ਨਿਸ਼ਾਨੀਆਂ ਸੌਂਪੀਆਂ ਗਈਆਂ, ਜਿਹੜੀਆਂ ਅੱਜ ਬਾਦਸ਼ਾਹੀ ਮਸਜਿਦ ਲਾਹੌਰ 'ਚ ਪਈਆਂ ਨੇ। ਜੇ ਕਿਤੇ ਸਿੱਖ ਵੀ ਕਿਸੇ ਧਰਮ ਪ੍ਰਤੀ ਐਵੇਂ ਦੀ ਮਾਨਸਿਕਤਾ ਰੱਖਦੇ ਹੁੰਦੇ ਤਾਂ ਸ਼ਾਇਦ ਇਸਲਾਮ ਦੇ ਪੈਗੰਬਰਾਂ ਦੀਆਂ ਨਿਸ਼ਾਨੀਆਂ ਅੱਜ ਲਾਹੌਰ ਦੇ ਵਿੱਚ ਨਾ ਹੁੰਦੀਆਂ। ਅੱਜ ਇਸਲਾਮ ਦੇ ਲੋਕ ਜ਼ਿਆਰਤ ਕਰਨ ਵਾਸਤੇ ਆਉਂਦੇ ਨੇ, ਇੱਥੇ ਨਹੀਂ ਬਲਕਿ ਜਿੰਨਾ ਚਿਰ ਸ਼ੇਰ ਸਿੰਘ ਮਹਾਰਾਜਾ ਮੁਕੇਰੀਆਂ ਵਿੱਚ ਰਿਹਾ ਹੈ, ਮੁਸਲਮਾਨ ਲੋਕ ਉੱਥੇ ਆਪਣੇ ਪੀਰਾਂ ਫਕੀਰਾਂ ਤੇ ਵਡੇਰਿਆਂ ਦੀਆਂ ਇਹਨਾਂ ਵਸਤਾਂ ਦੇ ਦਰਸ਼ਨ ਕਰਨ ਆਉਂਦੇ ਸੀ। ਲਾਹੌਰ ਕਿਲ੍ਹੇ ਦੇ ਵਿੱਚ ਵੱਖਰਾ ਤੋਸ਼ੇਖਾਨਾ ਬਣਾਇਆ ਗਿਆ ਸੀ ਕਿ ਜਿੱਥੇ ਉਹ ਆਪਣੇ ਇਹਨਾਂ ਤਬਰਕਾਤ ਦੇ ਦਰਸ਼ਨ ਕਰ ਸਕਦੇ ਨੇ, ਆਪਣੇ ਵਡੇਰਿਆਂ ਦੀਆਂ ਨਿਸ਼ਾਨੀਆਂ ਨੂੰ ਵੇਖ ਸਕਦੇ ਨੇ। ਸਿੱਖਾਂ ਨੇ ਬਿਲਕੁਲ ਉਸੇ ਤਰ੍ਹਾਂ ਸੰਭਾਲ ਕੇ ਰੱਖੀਆਂ ਜਿਸ ਤਰ੍ਹਾਂ ਆਪਣੇ ਸੰਭਾਲ ਕੇ ਰੱਖਦੇ ਨੇ। ਰਾਮਨਗਰ ਦੇ ਚੱਠੇ ਸੋਚਦੇ ਸੀ ਕਿ ਸਾਡੀਆਂ ਵਸਤਾਂ ਵੀ ਖੋਹ ਲਈਆਂ, ਤੋਪਾਂ ਵੀ ਖੋਹ ਲਈਆਂ, ਸਾਡੇ ਇਲਾਕੇ ਤੇ ਵੀ ਕਬਜ਼ਾ ਕਰ ਲਿਆ, ਪਰ ਹੁਣ ਮਹਾਂ ਸਿੰਘ ਤਾਂ ਮਰ ਗਿਆ। ਹੁਣ ਰਣਜੀਤ ਸਿੰਘ ਨੂੰ ਖਤਮ ਕਰਕੇ, ਕਿਉਂਕਿ ਰਣਜੀਤ ਸਿੰਘ ਦੀ ਉਮਰ ਉਦੋਂ 11-12 ਸਾਲ, 13.5 ਸਾਲ ਦਾ ਹੋਇਆ, ਤੇ ਆਪਣੇ ਕੁਝ ਸਾਥੀਆਂ ਦੇ ਨਾਲ ਜੰਗਲ 'ਚ ਸ਼ਿਕਾਰ ਖੇਡਣ ਵਾਸਤੇ ਗਿਆ। ਉਧਰੋਂ ਹਯਾਤ ਖਾਨ ਚੱਠੇ ਨੂੰ ਪਤਾ ਲੱਗਾ ਕਿ ਮਹਾਂ ਸਿੰਘ ਦਾ ਲੜਕਾ ਜਿਹੜਾ ਜੰਗਲ 'ਚ ਸ਼ਿਕਾਰ ਖੇਡ ਰਿਹਾ। ਉਸ ਨੇ ਆਪਣੇ ਕੁਝ ਸਾਥੀਆਂ ਨੂੰ ਨਾਲ ਲਿਆ ਤੇ ਰਣਜੀਤ ਸਿੰਘ ਨੂੰ ਘੇਰ ਲਿਆ। ਇਤਿਹਾਸ ਨੂੰ ਪੜ੍ਹ ਕੇ ਵੇਖਿਓ, ਰਣਜੀਤ ਸਿੰਘ ਨੇ ਅਜੇ 3.75 ਸਾਲ ਦੀ ਉਮਰ 'ਚ ਇਵੇਂ ਦੀ ਸ਼ਮਸ਼ੀਰਬਾਜ਼ੀ ਕੀਤੀ ਕਿ ਜਦੋਂ ਹਯਾਤ ਖਾਨ ਚੱਠਾ ਇਹਦੇ ਉੱਪਰ ਤਲਵਾਰ ਦਾ ਵਾਰ ਕਰਨ ਲੱਗਾ, ਇਹਨੇ ਨੇ ਉਸ ਦੀ ਤਲਵਾਰ ਦੇ ਦਸਤੇ ਦੇ ਵਿੱਚ ਵਾਰ ਕੀਤਾ, ਉਸ ਦਾ ਹੱਥ ਕੱਟਿਆ ਗਿਆ, ਤਲਵਾਰ ਜ਼ਮੀਨ ਤੇ ਡਿੱਗ ਪਈ। 3.75 ਸਾਲ ਦੇ ਰਣਜੀਤ ਸਿੰਘ ਨੇ ਹਸ਼ਮਤ ਖਾਨ ਚੱਠੇ ਦਾ ਸਿਰ ਧੜ ਤੋਂ ਜੁਦਾ ਕਰਕੇ ਨੇਜੇ ਤੇ ਟੰਗ ਕੇ ਆਪਣੇ ਪਿੰਡ ਲਿਆ ਸੁੱਟਿਆ।
ਸੋ 14 ਸਾਲ ਤੋਂ ਘੱਟ ਉਮਰ ਦਾ ਰਣਜੀਤ ਸਿੰਘ ਸੀ ਜਦੋਂ ਉਸ ਨੂੰ ਉਸ ਸੰਘਰਸ਼ ਦਾ ਸਾਹਮਣਾ ਕਰਨਾ ਪਿਆ। ਰਾਜ ਸਥਾਪਤੀ ਐਵੇਂ ਨਹੀਂ ਹੋ ਗਈ। ਬੇਸ਼ੱਕ ਅੱਜ ਸਾਡੇ ਵਿਦਵਾਨ ਵੀਰ, ਸਾਡੇ ਲੇਖਕ ਰਣਜੀਤ ਸਿੰਘ ਦੇ ਉੱਪਰ ਊਝਾ ਲਾਉਣ ਤੋਂ ਉੱਕਦੇ ਨੇ। ਰਣਜੀਤ ਸਿੰਘ 'ਚ ਇੰਨੇ ਔਗਣ ਸਨ। ਮੈਂ ਕਈ ਵਾਰੀ ਸੋਚਦਾ, ਔਗਣ ਹੋ ਸਕਦੇ ਨੇ, ਰਣਜੀਤ ਸਿੰਘ ਰਾਜਾ ਹੈ, ਗੁਰੂ ਨਹੀਂ। ਅਭੁੱਲ ਗੁਰੂ ਕਰਤਾਰ ਹੈ। ਰਣਜੀਤ ਸਿੰਘ 'ਚ ਗਲਤੀਆਂ ਵੀ ਹੋ ਸਕਦੀਆਂ, ਭੁੱਲਾਂ ਵੀ ਹੋ ਸਕਦੀਆਂ, ਅਣਭੋਲਪੁਣੇ 'ਚ ਕੀਤੀਆਂ ਗਲਤੀਆਂ ਵੀ ਹੋ ਸਕਦੀਆਂ, ਰਾਜਸੀ ਲਾਲਸਾ ਵੀ ਹੋ ਸਕਦੀ ਹੈ, ਉਹਦੇ 'ਚ ਸਾਰੇ ਔਗਣ ਹੋ ਸਕਦੇ ਨੇ, ਪਰ ਬਤੌਰ ਰਾਜਾ ਜਿਸ ਤਰ੍ਹਾਂ ਉਸਨੇ ਰਾਜ ਚਲਾਇਆ, ਉਹਦੀ ਮਿਸਾਲ ਤਾਂ ਦੁਨੀਆ 'ਚ ਕਿਤੇ ਨਹੀਂ। ਉਸ ਦੇ ਵਿੱਚ ਤਾਂ ਕੋਈ ਘਾਟ ਨਹੀਂ। ਅਹਿਮਦ ਸ਼ਾਹ ਅਬਦਾਲੀ ਦਾ ਪੋਤਰਾ ਸ਼ਾਹ ਜ਼ਮਾਨ ਲਾਹੌਰ ਆਉਂਦਾ ਹੈ ਤੇ ਉਸ ਵੇਲੇ ਇਹ ਸੋਚਿਆ ਜਾ ਰਿਹਾ ਸੀ ਕਿ ਜਿਸ ਤਰ੍ਹਾਂ ਅਹਿਮਦ ਸ਼ਾਹ ਅਬਦਾਲੀ ਨੇ ਬਾਰ-ਬਾਰ ਹਮਲੇ ਤੇ ਹਮਲਾ ਕਰਕੇ 5 ਫਰਵਰੀ 1762 ਤੱਕ ਜਿਸ ਤਰ੍ਹਾਂ ਸਿੱਖ ਕੌਮ ਦਾ ਕਤਲੇਆਮ ਕੀਤਾ, ਸ਼ਾਇਦ ਸ਼ਾਹ ਜ਼ਮਾਨ ਵੀ ਇੰਜ ਕਰੇਗਾ। ਰਣਜੀਤ ਸਿੰਘ ਦੀ ਉਮਰ ਉਦੋਂ 20 ਸਾਲ ਤੋਂ ਘੱਟ ਹੈ। ਰਣਜੀਤ ਸਿੰਘ ਨੇ ਆਪਣੇ ਕੁਝ ਸਾਥੀ ਨਾਲ ਲਏ, ਲਾਹੌਰ ਪਹੁੰਚੇ। ਇਤਿਹਾਸਕਾਰਾਂ ਦਾ ਮਤ ਹੈ ਕਿ ਉਹਦੇ ਨਾਲ ਜਾਣ ਵਾਲੇ ਸਿੰਘਾਂ ਦੀ ਗਿਣਤੀ 50 ਦੇ ਕਰੀਬ ਸੀ, ਕੁਝ ਨੇ 52 ਵੀ ਲਿਖੇ ਨੇ। ਨਾਲ ਆਪਣੀਆਂ ਉਸ ਸਮੇਂ ਦੀਆਂ ਤੋੜੇਦਾਰ ਬੰਦੂਕਾਂ ਲਈਆਂ ਤੇ ਸੰਮਣ ਬੁਰਜ, ਜਿੱਥੇ ਸ਼ਾਹ ਜ਼ਮਾਨ ਠਹਿਰਿਆ ਹੋਇਆ ਸੀ, ਉਹਦੇ ਥੱਲੇ ਜਾ ਕੇ ਇੱਕ ਤਾਂ ਆਪਣੀ ਤੋੜੇਦਾਰ ਬੰਦੂਕਾਂ ਤੇ ਫਾਇਰ ਕਰਦਾ ਹੈ, ਫਾਇਰ ਕਰਕੇ ਭੱਜਦਾ ਨਹੀਂ, ਵੰਗਾਰਦਾ ਹੈ। ਕਹਿੰਦਾ, ਅਹਿਮਦ ਸ਼ਾਹ ਅਬਦਾਲੀ ਦਾ ਪੁੱਤਰਿਆ, ਜੇ ਜੁਰਤ ਹੈ ਤਾਂ ਮੈਦਾਨੇ ਜੰਗ 'ਚ ਮੇਰੇ ਨਾਲ ਆ ਕੇ ਜੂਝ, ਤੈਨੂੰ ਚੜ੍ਹਤ ਸਿੰਘ ਦਾ ਪੋਤਰਾ ਰਣਜੀਤ ਸਿੰਘ ਵੰਗਾਰਦਾ ਹੈ। ਚੜ੍ਹਤ ਸਿੰਘ ਦਾ ਨਾਮ ਇਸ ਕਰਕੇ ਲਿਆ ਗਿਆ ਕਿਉਂਕਿ ਅਹਿਮਦ ਸ਼ਾਹ ਅਬਦਾਲੀ ਦਾ ਜੋ ਬੁਰਾ ਹਾਲ ਵੱਖ-ਵੱਖ ਥਾਵਾਂ ਤੇ ਸਰਦਾਰ ਚੜ੍ਹਤ ਸਿੰਘ ਨੇ ਕੀਤਾ ਹੈ, ਇਤਿਹਾਸ 'ਚ ਹੋਰ ਕਿਸੇ ਦਾ ਜ਼ਿਕਰ ਨਹੀਂ ਆਉਂਦਾ। ਬੇਸ਼ੱਕ ਸਾਡੇ ਉਸ ਸਮੇਂ ਬਹੁਤ ਵੱਡੇ ਜਰਨੈਲ ਨੇ, ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਜੱਸਾ ਸਿੰਘ ਰਾਮਗੜ੍ਹੀਆ, ਸਰਦਾਰ ਹਰੀ ਸਿੰਘ ਭੰਗੀ, ਸਰਦਾਰ ਕਰਮ ਸਿੰਘ, ਸਰਦਾਰ ਬਘੇਲ ਸਿੰਘ, ਪਰ ਜਿਨ੍ਹਾਂ ਇਲਾਕਿਆਂ ਦੇ ਵਿੱਚ ਸਰਦਾਰ ਚੜ੍ਹਤ ਸਿੰਘ ਨੇ ਮੁਕਾਬਲਾ ਕੀਤਾ, ਉਹਦੀ ਇੱਕ ਵੱਖਰੀ ਮਿਸਾਲ ਹੈ। ਮੈਂ ਉਹਦੀਆਂ ਦੋ ਮਿਸਾਲਾਂ ਤੁਹਾਡੇ ਨਾਲ ਸਾਹਮਣੇ ਕਰਨ ਲੱਗਾ ਕਿ ਸਰਦਾਰ ਚੜ੍ਹਤ ਸਿੰਘ ਜਿਸ ਦੇ ਘਰ ਦੇ ਵਿੱਚ, ਉਸ ਦੇ ਪੁੱਤਰ ਦੇ ਘਰ ਦੇ ਵਿੱਚ ਰਣਜੀਤ ਸਿੰਘ ਪੈਦਾ ਹੋਇਆ, ਉਹ ਚੜ੍ਹਤ ਸਿੰਘ ਕਿਵੇਂ ਦਾ ਸੀ। ਚੜ੍ਹਤ ਸਿੰਘ ਨੇ ਰੋਹਤਾਸ ਦੇ ਕਿਲ੍ਹੇ ਦੇ ਉੱਪਰ ਕਬਜ਼ਾ ਕੀਤਾ। ਅਹਿਮਦ ਸ਼ਾਹ ਅਬਦਾਲੀ ਦਾ ਚਾਚਾ ਸਰਬੁਲੰਦ ਖਾਨ ਉਸ ਦੇ ਹੱਥ ਆ ਗਿਆ। ਉਸ ਨੇ ਸੋਚਿਆ ਕਿ ਜਿਸ ਤਰ੍ਹਾਂ ਉਹਨਾਂ ਦੇ ਇਲਾਕੇ 'ਚ ਕਰਦੇ ਰਹੇ ਨੇ, ਜਲਾਲਾਬਾਦ ਦੇ ਵਿੱਚ, ਸੁਲਤਾਨਪੁਰ ਦੇ ਵਿੱਚ, ਕੰਧਾਰ ਦੇ ਵਿੱਚ, ਕਾਬਲ ਦੇ ਵਿੱਚ, ਕਿ ਕੋਈ ਬਾਦਸ਼ਾਹ ਤੁਹਾਡੇ ਉੱਪਰ ਆ ਕੇ ਫਤਿਹ ਪ੍ਰਾਪਤ ਕਰ ਲੈਂਦਾ, ਜਿੱਤ ਲੈਂਦਾ, ਤਾਂ ਬੜਾ ਵਧੀਆ ਤਰੀਕਾ ਕਿ ਕੁਝ ਔਰਤਾਂ ਪੇਸ਼ ਕਰੋ ਨਜ਼ਰਾਨੇ ਦੇ ਵਜੋਂ, ਕੁਝ ਔਰਤਾਂ ਨੂੰ ਆਪਣੇ ਹਰਮ 'ਚ ਰੱਖਦਾ ਹੈ ਤੇ ਤੁਹਾਨੂੰ ਮਾਫ ਕਰ ਦਿੰਦਾ ਹੈ।
ਇਹੋ ਤਰੀਕਾ ਸਰਦਾਰ ਚੜ੍ਹਤ ਸਿੰਘ ਦੇ ਨਾਲ ਵਰਤਣ ਦਾ ਯਤਨ ਕੀਤਾ ਗਿਆ ਕਿ ਸਰਦਾਰ ਚੜ੍ਹਤ ਸਿੰਘ ਦਾ ਦਰਬਾਰ ਲੱਗਾ ਹੈ, ਆਪਣੇ ਹਰਮ ਦੇ ਵਿੱਚੋਂ ਬੜੀਆਂ ਸੁੰਦਰ ਔਰਤਾਂ ਸਰ ਬੁਲੰਦ ਖਾਨ ਨੇ ਚੜ੍ਹਤ ਸਿੰਘ ਦੇ ਦਰਬਾਰ ਦੇ ਵਿੱਚ ਭੇਜੀਆਂ ਨੇ। ਜਦੋਂ ਸਰਦਾਰ ਚੜ੍ਹਤ ਸਿੰਘ ਨੇ ਉਹਨਾਂ ਔਰਤਾਂ ਨੂੰ ਬੇਪਰਦਾ ਵੇਖਿਆ ਤੇ ਸਰਦਾਰ ਦੇ ਸ਼ਬਦ ਪਤਾ ਕੀ ਸੀ? ਕਹਿੰਦਾ ਕਿ ਤੁਸੀਂ ਇਸਲਾਮ ਦੀਆਂ ਬੱਚੀਆਂ ਹੋ, ਤੁਹਾਡਾ ਧਰਮ ਇਜਾਜ਼ਤ ਨਹੀਂ ਦਿੰਦਾ ਕਿ ਤੁਸੀਂ ਕਿਸੇ ਗੈਰ ਮੁਸਲਮਾਨ ਦੇ ਸਾਹਮਣੇ ਬੇਪਰਦਾ ਹੋ ਕੇ ਆਓ। ਤੁਸੀਂ ਆਪਣੇ ਚਿਹਰੇ ਢੱਕ ਲਓ, ਜਿਹੜੀ ਗੱਲ ਕਰਨੀ ਆ ਤੁਹਾਡੇ ਮਰਦ ਆ ਕੇ ਕਰਨ, ਮਰਦ ਜੇ ਤੁਹਾਡੇ ਪਿੱਛੇ ਲੁਕਦੇ ਨੇ ਤਾਂ ਉਹ ਤੁਹਾਡੇ ਤੋਂ ਵੀ ਬੁਜ਼ਦਿਲ ਨੇ। ਸਰ ਬੁਲੰਦ ਖਾਨ ਨੂੰ ਬੁਲਾਇਆ ਗਿਆ। ਸਰ ਬੁਲੰਦ ਖਾਨ ਨੂੰ ਕੈਦ ਕਰ ਲਿਆ ਤੇ ਸਰ ਬੁਲੰਦ ਖਾਨ ਜਿਹੜਾ ਸੀ ਸ਼ਰਾਰਤੀ ਸੁਭਾਅ ਦਾ ਤੇ ਗੱਲਾਂ ਬਾਤਾਂ ਦੇ ਵਿੱਚ ਬੜਾ ਤੇਜ਼ ਸੀ। ਕਹਿੰਦਾ, ਸਰਦਾਰ ਚੜ੍ਹਤ ਸਿੰਘ, ਤੂੰ ਮੈਨੂੰ ਕੈਦ ਕਰ ਲਿਆ, ਤੂੰ ਦੁਨੀਆ ਨੂੰ ਕੀ ਦੱਸਣਾ ਚਾਹੁੰਦਾ ਹੈ? ਕਹਿੰਦਾ, ਮੈਂ ਇਹ ਦੱਸਣਾ ਚਾਹੁੰਦਾ ਕਿ ਉਹ ਅਹਿਮਦ ਸ਼ਾਹ ਅਬਦਾਲੀ ਜਿਸ ਨੇ 1700 ਤਕਰੀਬਨ 41, 42 ਤੋਂ ਲੈ ਕੇ 1767 ਤੱਕ ਇੰਨੇ ਹਮਲੇ ਪੰਜਾਬ ਤੇ ਕੀਤੇ ਤੇ ਪੰਜਾਬ ਨੂੰ ਲੁੱਟਿਆ, ਮਾਰਿਆ ਤੇ ਕਤਲੇਆਮ ਕੀਤਾ, ਮੈਂ ਦੁਨੀਆ ਦੇ ਇਤਿਹਾਸ ਨੂੰ ਦੱਸਣਾ ਚਾਹੁੰਦਾ ਕਿ ਉਸ ਅਹਿਮਦ ਸ਼ਾਹ ਅਬਦਾਲੀ ਦਾ ਚਾਚਾ ਸਿੱਖਾਂ ਦੀ ਕੈਦ 'ਚ ਹੈ। ਹੱਸ ਕੇ ਕਹਿੰਦਾ, ਸਰਦਾਰ ਚੜ੍ਹਤ ਸਿਆਂ, ਜੇ ਛੱਡ ਦੇਵੇਂ ਤੇ ਤੇਰਾ ਹੋਰ ਟੌਰ ਬਣੇਗਾ ਕਿ ਚਾਚਾ ਫੜ ਕੇ ਛੱਡ ਦਿੱਤਾ, ਸਿੱਖਾਂ ਨੂੰ ਡਰ ਕੋਈ ਨਹੀਂ। ਕਹਿੰਦਾ, ਜਾ, ਤੈਨੂੰ ਰਿਹਾਅ ਕੀਤਾ। ਕਹਿੰਦਾ, ਠੀਕ ਹੈ। ਇਸ ਤਰ੍ਹਾਂ ਦੇ ਸੁਭਾਅ ਦਾ ਮਾਲਕ ਸੀ ਸਰਦਾਰ ਚੜ੍ਹਤ ਸਿੰਘ। ਦੁਨੀਆ ਦੇ ਇਤਿਹਾਸ ਦੇ ਵਿੱਚ ਉਸ ਸਦੀ ਦੇ ਵਿੱਚ ਇੱਕ ਬਹੁਤ ਵੱਡਾ ਆਤਮ ਸਮਰਪਣ ਹੋਇਆ। ਉਹ ਆਤਮ ਸਮਰਪਣ ਹੋਇਆ ਸਿਆਲਕੋਟ ਦੇ ਵਿੱਚ। ਜਿਸ ਵੇਲੇ ਅਹਿਮਦ ਸ਼ਾਹ ਅਬਦਾਲੀ ਸਿੱਖਾਂ ਦਾ ਕਤਲੇਆਮ ਕਰਕੇ ਵਾਪਸ ਗਿਆ ਤੇ ਉਸ ਨੇ ਨੂਰਦੀਨ ਬਾਮਜਈ ਨੂੰ 16,000 ਫੌਜ ਦੇ ਕੇ ਇਹ ਗੱਲ ਕਹੀ ਕਿ ਇਸ ਇਲਾਕੇ 'ਚ ਸਿੱਖਾਂ ਦਾ ਕਤਲੇਆਮ ਕਰਨਾ ਹੈ। ਉਮੈਦ ਖਾਨ ਨੂੰ ਲਾਹੌਰ ਦਾ ਹਾਕਮ ਬਣਾ ਦਿੱਤਾ, ਨਾਸਰ ਖਾਨ ਨੂੰ ਸਿੱਖਾਂ ਦੇ ਕਤਲੇਆਮ ਦੀ ਜ਼ਿੰਮੇਵਾਰੀ ਦੇ ਦਿੱਤੀ, ਮਿਰਜ਼ਾ ਜਾਨ ਨੂੰ ਪੰਜਾਬ ਦੀ ਜ਼ਿੰਮੇਵਾਰੀ ਦੇ ਦਿੱਤੀ ਤੇ ਸਿਆਲਕੋਟ ਦਾ ਇਲਾਕਾ ਨੂਰਦੀਨ ਬਾਮਜਈ ਨੂੰ ਦੇ ਦਿੱਤਾ ਕਿ ਇੱਥੇ ਸਿੱਖਾਂ ਦਾ ਕਤਲੇਆਮ ਕਰਨਾ ਹੈ। ਨੂਰਦੀਨ ਬਾਮਜਈ ਆਪਣੀ 16,000 ਫੌਜ ਦੇ ਨਾਲ ਸਿਆਲਕੋਟ ਦੇ ਕਿਲ੍ਹੇ ਦੇ ਵਿੱਚ ਹੈ ਤੇ ਸਰਦਾਰ ਚੜ੍ਹਤ ਸਿੰਘ ਨੇ ਆਪਣੀ 3000 ਫੌਜ ਲੈ ਕੇ ਉਸ ਨੂੰ ਘੇਰ ਲਿਆ। ਉਸ ਨੇ ਸੋਚਿਆ ਕਿ 16,000 ਫੌਜ, ਇਹ 3000 ਫੌਜ ਮੇਰਾ ਕੀ ਕਰ ਲਵੇਗੀ? ਉਦੋਂ ਇੱਕ ਵਰਤਾਰਾ ਬੜਾ ਅਹਿਮ ਵਾਪਰਿਆ। ਲਾਹੌਰ ਦਾ ਹਾਕਮ ਉਹਦੀ ਮਦਦ ਵਾਸਤੇ ਤੁਰਨ ਲੱਗਾ, ਉਹਨੂੰ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਨੇ ਰਾਹ 'ਚ ਉਲਝਾ ਲਿਆ। ਉਸ ਤੋਂ ਬਾਅਦ ਨਾਸਰ ਖਾਨ ਤੇ ਮਿਰਜ਼ਾ ਜਾਨ ਤੁਰਨ ਲੱਗੇ ਆਪਣੇ ਸਾਥੀ ਦੀ ਮਦਦ ਕਰਨ ਵਾਸਤੇ, ਉਹਨਾਂ ਨੂੰ ਸਰਦਾਰ ਜੱਸਾ ਸਿੰਘ ਰਾਮਗੜ੍ਹੀਏ ਨੇ ਰੋਕ ਲਿਆ। ਇੱਕ ਹਾਕਮ ਹੋਰ ਚੱਲਣ ਲੱਗਾ, ਉਸ ਨੂੰ ਸਰਦਾਰ ਹਰੀ ਸਿੰਘ ਭੰਗੀ ਹੁਣਾਂ ਨੇ ਰੋਕ ਲਿਆ। ਕਿ ਜਿੰਨੇ ਵੀ ਮੁਸਲਮਾਨ ਹਾਕਮ ਉਸ ਦੀ ਮਦਦ ਵਾਸਤੇ ਜਾਣ ਲੱਗੇ, ਸਿੱਖਾਂ ਨੇ ਵੀ ਉਸ ਥਾਂ ਤੇ ਆਪਣਾ ਫਰਜ਼ ਪਹਿਚਾਨਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ।
ਪਹਿਲਾ ਹਮਲਾ ਕੀਤਾ ਗਿਆ। ਇਸ ਜੰਗ ਦੇ ਵਿੱਚ ਇਤਿਹਾਸ ਨੂੰ ਪੜ੍ਹ ਕੇ ਵੇਖਿਓ ਕਿ 4000 ਫੌਜ ਜਿਹੜੀ ਆ ਨੂਰਦੀਨ ਬਾਮਜਈ ਦੀ ਪਹਿਲੇ ਹਮਲੇ 'ਚ ਮਾਰੀ ਗਈ। 4000 ਫੌਜ ਦਾ ਮਾਰੇ ਜਾਣਾ ਸੀ ਕਿ ਫੌਜ ਦਾ ਤਕਰੀਬਨ ਚੌਥਾ ਹਿੱਸਾ ਖਤਮ ਹੋ ਗਿਆ। 16,000 ਦੇ ਵਿੱਚੋਂ 4000 ਫੌਜ ਮਾਰੀ ਗਈ। ਇਹ ਇੱਕ ਫੌਜ ਦੇ ਵਾਸਤੇ ਬਹੁਤ ਵੱਡਾ ਨੁਕਸਾਨ ਹੁੰਦਾ ਹੈ, ਖਾਸ ਕਰਕੇ ਜਦੋਂ ਤੁਹਾਡੇ ਦੁਸ਼ਮਣ ਦੀ ਗਿਣਤੀ ਬਹੁਤ ਘੱਟ ਹੋਵੇ। ਜਦੋਂ ਪਹਿਲੇ ਹਮਲੇ ਦੇ ਵਿੱਚ ਇੰਨਾ ਵੱਡਾ ਫੌਜ ਦਾ ਨੁਕਸਾਨ ਹੋਇਆ ਤੇ ਕਿਲ੍ਹੇ 'ਚ ਬੈਠਾ ਨੂਰਦੀਨ ਬਾਮਜਈ ਆਪਣੀ ਫੌਜ ਤੇ ਆਪਣੇ ਜਰਨੈਲਾਂ ਨੂੰ ਵੀ ਨਹੀਂ ਦੱਸਦਾ, ਅੱਧੀ ਕੁ ਰਾਤ ਨੂੰ ਬੁਰਕਾ ਪਾਉਂਦਾ ਹੈ ਔਰਤਾਂ ਵਾਲਾ ਤੇ ਕਿਲ੍ਹੇ ਦੇ ਵਿੱਚੋਂ ਫਰਾਰ ਹੋ ਜਾਂਦਾ ਹੈ। ਹੁਣ ਦਿਨ ਚੜ੍ਹਿਆ, ਫੌਜ ਨੇ ਵੇਖਿਆ ਕਿ ਸਾਡਾ ਜਰਨੈਲ ਹੀ ਮੈਦਾਨੇ ਜੰਗ ਛੱਡ ਕੇ ਭੱਜ ਗਿਆ। 12,000 ਫੌਜ ਨੇ ਮਹਾਰਾਜਾ ਰਣਜੀਤ ਸਿੰਘ ਦੇ ਪੜਦਾਦੇ ਸਰਦਾਰ ਚੜ੍ਹਤ ਸਿੰਘ ਦੇ ਅੱਗੇ ਆਤਮ ਸਮਰਪਣ ਕੀਤਾ। ਇਸ ਆਤਮ ਸਮਰਪਣ ਦਾ ਜ਼ਿਕਰ ਕਰਦਾ ਇੱਕ ਮੁਸਲਮਾਨ ਇਤਿਹਾਸਕਾਰ ਬੜੀ ਪਿਆਰੀ ਗੱਲ ਲਿਖਦਾ ਹੈ। ਉਹ ਕਹਿੰਦਾ ਕਿ ਮੈਂ ਇਸ ਗੱਲ ਤੋਂ ਹੈਰਾਨ ਆ ਕਿ ਜੇਕਰ ਇਹ ਆਤਮ ਸਮਰਪਣ ਮੁਸਲਮਾਨਾਂ ਦੇ ਸਾਹਮਣੇ ਸਿੱਖਾਂ ਨੇ ਕੀਤਾ ਹੁੰਦਾ ਤਾਂ ਫੇਰ ਕੀ ਹੁੰਦਾ? ਕਹਿੰਦਾ, ਜਰਾ ਸੋਚ ਕੇ ਵੇਖੋ ਕਿ ਸਰਦਾਰ ਚੜ੍ਹਤ ਸਿੰਘ ਦੀ 2800 ਫੌਜ, 200 ਸਿੰਘ ਸ਼ਹੀਦ ਹੋ ਚੁੱਕੇ। ਕਹਿੰਦਾ, 2800 ਫੌਜ ਦੇ ਸਾਹਮਣੇ 12,000 ਮੁਸਲਮਾਨ ਪਠਾਣ ਆਤਮ ਸਮਰਪਣ ਕਰ ਰਿਹਾ ਹੈ ਤੇ ਸਿੱਖਾਂ ਦਾ ਜਰਨੈਲ ਕਹਿ ਕੀ ਰਿਹਾ? ਕਿਸੇ ਨੂੰ ਗ੍ਰਿਫਤਾਰ ਨਹੀਂ ਕੀਤਾ, ਕਿਸੇ ਨੂੰ ਸਜ਼ਾ ਨਹੀਂ ਦਿੱਤੀ, ਬਲਕਿ ਇੱਕ ਗੱਲ ਕਹੀ ਹੈ, ਤੁਹਾਡੇ ਕੋਲ ਈਰਾਨ ਦੀਆਂ ਸ਼ਮਸ਼ੀਰਾਂ ਬਹੁਤ ਵਧੀਆ ਨੇ, ਤੁਹਾਡੇ ਘੋੜੇ ਬਹੁਤ ਵਧੀਆ ਨੇ, ਇਹ ਦੋ ਚੀਜ਼ਾਂ ਇੱਥੇ ਰੱਖ ਦਿਓ ਤੇ ਛੱਡ ਦਿਓ ਤੇ ਤੁਸੀਂ ਵਾਪਸ ਆਪਣੇ ਅਫਗਾਨਿਸਤਾਨ ਵੱਲ ਚਲੇ ਜਾਓ, ਪਰ ਇੱਕ ਖਿਆਲ ਰੱਖਿਓ ਕਿ ਰਸਤੇ ਦੇ ਵਿੱਚ ਜਾਂਦਿਆਂ ਕਿਸੇ ਨੂੰ ਤੰਗ ਨਾ ਕਰਿਓ, ਤੁਹਾਡੀ ਜਾਨ ਬਖਸ਼ ਦਿੱਤੀ। ਕਹਿੰਦਾ ਕਿ ਜੇਕਰ ਇਹੀ ਆਤਮ ਸਮਰਪਣ ਸਿੱਖਾਂ ਨੇ ਕਿਤੇ ਮੁਸਲਮਾਨ ਜਰਨੈਲ ਦੇ ਸਾਹਮਣੇ ਕੀਤਾ ਹੁੰਦਾ ਤੇ ਕਹਿੰਦਾ ਮੈਂ ਦਾਅਵੇ ਨਾਲ ਕਹਿੰਦਾ ਕਿ ਸਿੱਖਾਂ ਦਾ ਕਤਲੇਆਮ ਹੁੰਦਾ, ਕਿ ਰੋਜ਼ 100 ਸਿੱਖਾਂ ਨੂੰ ਕਤਲ ਕੀਤਾ ਜਾਵੇ, ਜਿਸ ਤਰ੍ਹਾਂ ਦਿੱਲੀ ਦੇ ਵਿੱਚ ਹੋਇਆ ਸੀ ਬਾਬਾ ਬੰਦਾ ਸਿੰਘ ਬਹਾਦਰ ਦੇ ਸਮੇਂ। ਕਹਿੰਦਾ ਕਿ ਕਿਹੜੀ ਮਿੱਟੀ ਦੇ ਬਣੇ ਹੋਏ ਨੇ ਕਿ ਇਹਨਾਂ ਦਾ ਦੁਸ਼ਮਣ ਇਹਨਾਂ ਦੇ ਸਾਹਮਣੇ ਆਤਮ ਸਮਰਪਣ ਕਰ ਰਿਹਾ ਤੇ ਦੁਸ਼ਮਣ ਨੂੰ ਕੋਈ ਸਜ਼ਾ ਨਹੀਂ ਦਿੰਦਾ। ਸੋ ਇਹ ਸੀ ਸਰਦਾਰ ਚੜ੍ਹਤ ਸਿੰਘ, ਜਿਸ ਨੇ 18ਵੀਂ ਸਦੀ ਦੇ ਵਿੱਚ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਤੇ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਨਾਲ ਮਿਲ ਕੇ ਇਤਿਹਾਸ ਦੇ ਵਿੱਚ ਆਪਣਾ ਬੜਾ ਵਿਲੱਖਣ ਨਾਮ ਬਣਾਇਆ।